ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜਿਹੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੀ। ਰਿਕੁਐਸਟ ਬੇਨਤੀ ਸਾਰੇ ਭੈਣ ਭਰਾਵਾਂ ਨੂੰ ਕਰਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਭੂਰਾ ਕੋਨਾ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਕਾਲੇ ਵੀਰ ਦੇ ਫਾਰਮ ਤੇ ਪਹੁੰਚ ਚੁੱਕੇ ਆ। ਕਾਲਾ ਆ ਗਿਆ ਤੇ ਕਾਲਾ ਛਾ ਗਿਆ ਤੇ ਕਾਲਾ ਫੜ ਕੇ ਭੂਰਿਆਂ 'ਚ ਧੱਕ ਪਾ ਗਿਆ। ਅੱਜ ਬਾਈ ਕਾਲਾ ਕਾਲਾ ਹੋਊਗੀ ਸਵੇਰੇ ਮਾਰਨਿੰਗ ਟਾਈਮ ਤੇ। ਮੈਂ ਨਾ ਜੀ ਕਿਆ ਕਰ ਬਾਤਾਂ ਕਰਦੇ ਆ, ਬਹੁਤ ਸੋਹਣੀ ਬਰੀਡ ਵਾਲੀ ਨੀਲੀ ਰਾਵੀ ਜਿਹੜੀ ਮੈਂ ਚੁਣ ਕੇ ਪੀਸ ਲੈ ਆਂਦਾ, ਦੂਜਾ ਸੂਆ ਦੱਸ ਰਿਹਾ ਆ। ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈਨੇ ਆ, ਐਂਡ ਤੱਕ ਜ਼ਰੂਰ ਬਣੇ ਰਹੋ ਤੇ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਬਾਕੀ ਸ਼ਰੇ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜਾਂਦਾ ਆਪਣੀ ਖਰੀਦਦਾਰੀ ਕਰਦਾ ਏ, ਕਿਉਂਕਿ ਬਾਰ-ਬਾਰ ਇਹੋ ਬੇਨਤੀ ਕਰਦੇ ਆ ਕੋਈ ਕਿਸੇ ਵੀਰ ਦਾ ਭਲਾ ਆ ਜੇ, ਕੋਈ ਖਰੀਦਦਾਰੀ ਕਰ ਲਏ। ਠੀਕ ਹੈ ਜੀ, ਤੇ ਅੱਜ ਲੈਨੇ ਆ ਵਧੇਰੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਵੀਰ ਜੀ। ਚੜ੍ਹਦੀ ਕਲਾ। ਸਾ ਬਹੁਤ ਤੁਹਾਨੂੰ ਮੁਬਾਰਕਾਂ ਵੀਰ ਜੀ।
ਪਹਿਲੋਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਠੀਕ ਹੈ ਜੀ, ਇਹੋ ਜਿਹੇ ਪਸ਼ੂ ਜਿਹੜੇ ਆ ਨਾ ਜਿਗਰੇ ਵਾਲਾ ਹੀ ਲੈਂਦਾ, ਦਿਲ ਕੱਢਣਾ ਪੈਂਦਾ ਹਨਾ,
ਹਾਂਜੀ। ਹਾਂਜੀ। ਬਸ ਜੀ, ਬੜੇ ਦਿਲ ਰੱਖਣੇ ਪੈਂਦੇ, ਰੱਖਣੇ ਪੈਂਦੇ ਦਿਲ, ਉਦਾਂ ਲਈਆਂ ਨਹੀਂ ਜਾਂਦੀਆਂ ਵੀਰ ਜੀ।
ਦਿਲ ਦਿਲ ਤੇ ਹੱਥ ਰੱਖ ਕੇ ਨਾ ਤੇ ਇਹੋ ਜਿਹੇ ਪਸ਼ੂ ਜਿਹੜੀ ਖਰੀਦਦਾਰੀ ਕੀਤੀ ਜਾਂਦੇ ਆ।
ਬਸ ਬਸ ਜੀ। ਹਾਂਜੀ ਹਾਂਜੀ, ਬੜੀ ਕਮਾ
ਤੇ ਦੂਜੀ ਅਰਦਾਸ ਬੇਨਤੀ ਇਹ ਆ ਕਿ ਪੈਸੇ ਜਿਹੜੇ ਹੱਥਾਂ ਦੀ ਮੈਲ ਇੱਥੇ ਰਹਿ ਜਾਂਦੇ ਆ, ਜਿਹੜੀਆਂ ਬਰੀਡਾਂ ਇਹੋ ਜਿਹੀਆਂ ਨਾ, ਕਿਆ ਬਾਤਾਂ ਹੈ।
ਬਸ ਬਸ, ਇਹੋ ਜਿਹੀਆਂ ਬਰੀਡਾਂ ਨਹੀਂ ਲੱਭਦੀਆਂ ਜੀ। ਹਾਂਜੀ।
ਬਰੀਡਾਂ ਜਿਹੜਾ ਸ਼ੌਂਕੀ ਤੌਰ ਤੇ ਜਿਹਨੇ ਬਰੀਡ ਤੇ ਹੀ ਕੰਮ ਕਰਨਾ ਨਾ, ਉਹਨੂੰ ਇਹ ਨਸਲ ਕੁਆਲਿਟੀ ਬਹੁਤ ਘੱਟ ਮਿਲੂਗੀ।
ਬਸ ਜੀ, ਬਸ ਜੀ। ਹਾਂਜੀ। ਬਸ ਬਸ ਜੀ, ਸ਼ੌਂਕ ਹੀ ਬੜਾ ਵੀਰ ਜੀ ਆਪਾਂ ਨੂੰ ਨੀਲੀ ਰਾਵੀ ਦਾ।
ਤੇ ਜਿਹੜੀਆਂ ਆਪ ਲੂੰਡਰ ਭੁੰਡਰ ਜਿਹਾ ਕੰਮ ਹੈ ਨਾ, ਉਹ ਸਾਰਾ ਕੁਛ ਹੀ ਮਿਲ ਜੂਗਾ।
ਹਾਂਜੀ।
ਇਹ ਮਤਲਬ ਸਾਰੀਆਂ ਨਿਸ਼ਾਨੀਆਂ ਇਹ ਡੱਬੀ ਨਹੀਂ ਕੋਈ ਕਹਿ ਸਕਦਾ ਹਨਾ।
ਵੀਰ ਜੀ, ਨਾ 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 ਜੀ ਵੀਰ ਜੀ, ਦੋ ਨਿਸ਼ਾਨੀਆਂ ਲੋਕ ਵੀਰ ਜੀ ਮੰਗਦੇ, ਸਾਰੀ ਕਿਸੇ ਨਿਸ਼ਾਨੀ ਤੋਂ ਨਹੀਂ ਘੱਟ।
ਤੇ ਹਾਂ, ਨਿਸ਼ਾਨੀ ਜਿਹੜੀ ਆ ਨੀਲੀ ਦੀ ਆਮ ਨਿਸ਼ਾਨੀ ਆ ਨਾ, ਜਿਹੜੀ ਨੀਲੀ ਰਾਵੀ ਪਿਓਰ ਜਿਹਨੂੰ ਅਸਲ ਕਹਿੰਦੇ ਆ, ਸੌ ਚੋਂ ਸੌ, ਉਹ ਇਹ ਮੱਝ ਵੇਖੋ, ਇਹ ਮੱਝ ਸੌ ਚੋਂ ਸੌ ਹੋ ਸਕਦੀ ਆ ਜੀ।
ਹਾਂਜੀ। ਬਸ ਜੀ। ਹਾਂਜੀ।
ਠੀਕ ਆ, ਕਈ ਆਮ ਥੋੜ੍ਹੀਆਂ ਡੱਬੀ ਨਸਲ ਵੀ ਆ ਸਕਦੀ ਆ ਤੇ ਕਈ ਥੋੜ੍ਹੇ ਜਿਹੇ ਘੱਟ ਵੀ ਆ ਸਕਦੀ ਨੀਲੀ 'ਚ, ਉਹਨੂੰ ਵੀ ਕਹਿ ਦਿੰਦੇ ਆ।
ਹਾਂਜੀ। ਬਸ ਬਸ ਜੀ। ਹਾਂਜੀ।
ਤੇ ਪਰ ਜਿਹੜੀ ਆਹ ਚੀਜ਼ ਆ ਨਾ, ਸਿਰਾ ਲਾਤੀ ਐਤਕੀ ਹਨਾ, ਕਿਉਂਕਿ ਤਾਰੀਫ ਉੱਥੇ ਬਣਦੀ ਆ ਜਿਹੜੀ ਤਾਰੀਫ ਵਾਲੀ ਚੀਜ਼ ਹੋਵੇ, ਤੇ ਅੱਜ ਚੀਜ਼ ਤਾਂ ਵਾਕਈ ਕੱਢ ਮਾਰੀ ਆ।
ਹਾਂਜੀ। ਬਸ ਜੀ। ਚੀਜ਼ ਹੋਵੇ। ਹਾਂਜੀ।
ਪੈਸੇ ਤਾਂ ਤੁਹਾਨੂੰ ਦੱਸਿਆ ਹੱਥਾਂ ਦੀ ਮੈਲ ਆ, ਆਉਂਦੇ ਜਾਂਦੇ ਜ਼ਿੰਦਗੀ ਦੇ ਵਿੱਚ ਰਹਿਣੇ ਆ।
ਬਸ ਵੀਰ ਜੀ, ਬਸ ਜੀ ਬਸ, ਪੈਸੇ ਲੋਕ ਵੀਰ ਜੀ ਲਈ ਫਿਰਦੇ, ਇਹੋ ਜਿਹੀਆਂ ਚੀਜ਼ਾਂ ਨਹੀਂ ਲੱਭਦੀਆਂ।
ਹਾਂ, ਪੈਸੇ ਤੇ ਵਾਧੂ, ਪਰ ਜਿਹੜੀ ਮਾਇਆ ਮੋਹਣੀ ਆ ਨਾ, ਇਹ ਤੇ ਮਗਰ ਮਗਰ ਭੱਜੀ ਫਿਰਦੀ।
ਹਾਂਜੀ ਹਾਂਜੀ। ਬਸ ਜੀ।
ਜੇ ਬੰਦੇ ਦੇ ਕਰਮ ਚੰਗੇ ਹੋਣ, ਜੇ ਬੰਦੇ ਦੇ ਕਰਮ ਹੀ ਲੇਖ ਪੁੱਠੇ ਹੋਣ ਤੇ ਮਾਇਆ ਮੋਹਣੀ ਵੀ ਪਿੱਛਾ ਮੋੜ ਜਾਂਦੀ ਆ।
ਹਾਂ। ਹਾਂ। ਬਸ ਜੀ ਬਸ। ਬਸ ਜੀ, ਮੋੜ ਜਾਂਦੀ।
ਤੇ ਜਿਹੜੀ ਮਾਇਆ ਕਰਮਾਂ ਵਾਲੀ ਆ ਨਾ, ਇਹ ਉਸੇ ਬੰਦੇ ਦੇ ਜਾਂਦੀ ਜਿਹਦੇ ਨਛੱਤਰ ਚੰਗੇ ਹੋਣ।
ਹਾਂਜੀ। ਬਸ ਜੀ, ਬਸ ਜੀ।
ਤੇ ਜਿਗਰੇ ਵਾਲਾ ਇਹੋ ਜਿਹੀਆਂ ਚੀਜ਼ਾਂ ਲੈਂਦਾ ਜਿਹਦੇ ਦਿਲ ਚੰਗੇ ਹੋਣ।
ਬਸ ਜੀ ਬਸ ਜੀ।
ਵੀਰ ਜੀ ਬੇਨਤੀ ਆ ਸੱਜਣੋ, ਰਿਕੁਐਸਟ ਕਰਦੇ ਤੁਹਾਡੇ ਗਾੜੀ, ਕਿਉਂਕਿ ਚੰਗੀ ਚੀਜ਼ ਨੂੰ ਅਸੀਂ ਚੰਗੀ ਕਵਾਂਗੇ।
ਠੀਕ
ਇੰਨੀਆਂ ਵੀਡੀਓ ਸਾਡੀਆਂ ਸਾਰੇ ਭੈਣ ਭਰਾ ਵੇਂਦੇ ਆ, ਤੇ ਮਾੜੀ ਨੂੰ ਮਾੜੀ ਤੇ ਚੰਗੀ ਨੂੰ ਚੰਗੀ ਸਾਡਾ ਫਰਜ਼ ਬਣਦਾ ਕਹਿਣ ਦਾ, ਜੇ ਨਾ ਕਹੀਏ ਫਿਰ ਗਲਤ ਗੱਲ ਆ। ਠੀਕ ਹੈ ਜੀ।
ਵੀਰ
ਬਾਕੀ ਚੀਜ਼ ਕਮੈਂਟ ਦੇ ਵਿੱਚ ਤਾਂ ਆਪ ਦੱਸਣਾ ਹੈਗੀ ਨਹੀਂ, ਚੀਜ਼ ਦੇ ਪੈਸੇ ਮੰਗੇ ਜਾਣੇ ਜੀ। ਜਿੰਨਾ ਗੁੜ ਪਾਲਾਂਗੇ ਓਨਾ ਹੀ ਮਿੱਠਾ ਹੋਊਗਾ। ਇਹ ਨਾ ਸਮਝੋ ਮੈਂ ਪੰਜਾਹ ਹਜ਼ਾਰ ਦੀ ਮਿਲ ਜਾਂਦੀ ਆ, ਮੈਂ ਜਿਹੜੀ ਆ ਦਸ ਵੀਹ ਵਾਲੀ ਵੀ ਮਿਲ ਜਾਂਦੀ ਆ ਕੋਈ ਫੰਡਰਾਂ ਫੰਡਰਾਂ ਕਾਟੂ ਮਾਲ 'ਚ, ਤੇ ਮੈਂ ਜਿਹੜੀ ਪੰਜ ਪੰਜ ਸੱਤ ਸੱਤ ਲੱਖ ਦੀ ਵੀ ਹੋਈ ਪਈ ਆ। ਇਹ ਜਿਹੜੀਆਂ ਚੀਜ਼ਾਂ ਸ਼ੌਂਕ ਦੇ ਨਾਲ ਆ ਨਾ, ਇਹਨਾਂ ਦਾ ਵੱਖਰਾ ਹੀ ਇੱਕ ਨਜ਼ਾਰਾ ਹੈ। ਇਹ ਬਰੀਡਰ ਬੰਦਾ ਹੀ ਪੈਸੇ ਲਾਊ, ਖਰਚ ਕਰੂਗਾ, ਦੂਜੇ ਨੂੰ ਤੇ ਇੰਨੇ ਪੈਸੇ ਚੁਭਣੇ ਆ।
ਬਸ ਜੀ ਬਸ। ਜਿਹਨੂੰ ਵੀਰ ਜੀ ਇਸ ਚੀਜ਼ ਦੀ ਜਾਣਕਾਰੀ ਹੋਈ, ਉਹਨੇ ਹੱਥ ਪਾਉਣਾ ਇਹਨੂੰ।
ਹੂੰ ਉਹਨੇ ਆਖਣਾ ਕਿ ਵਾਰਾ ਹੀ ਪੈਸੇ ਇੰਨੇ ਮੰਗੀ ਜਾਂਦਾ ਏ, ਤੇ ਇਹ ਨਹੀਂ ਵਿਕਣੀ, ਇਹ ਬੱਝੀ ਰਹਿਣੀ ਆ।
ਹਾਂਜੀ ਬਸ ਜੀ।
ਦੂਜੇ ਨੇ ਪੈਸੇ ਉਹ ਬੰਦੇ ਨੇ ਲਾਉਣੇ ਜਿਹਨੂੰ ਪਤਾ ਹੈ ਬਰੀਡ ਕੀ ਚੀਜ਼ ਆ, ਹਨਾ।
ਹਾਂਜੀ ਹਾਂਜੀ।
ਵਾਹ ਜੀ, ਨਹੀਂ ਪੂਰੇ ਕੋਕੇ ਜੜੀ ਬੈਠੇ ਜੇ। ਤੇ ਇੱਕ ਰਾਂ ਐਡਰੈਸ ਨੋਟ ਕਰੀਏ, ਹੁਣ ਗੱਲਾਂ ਬਾਤਾਂ ਛੱਡ ਕੇ ਫਿਰ ਨਾਲ ਨਾਲ ਕਰਦੇ ਹਾਂ।
ਵੀਰ ਜੀ ਪਿੰਡ ਆਪਣਾ ਭੂਰੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਹਾਂ ਹਾਂ, ਤੇ ਤਹਿਸੀਲ ਠੀਕ ਆ, ਮੋਬਾਈਲ ਨੰਬਰ?
ਨੜਿਨਵੇਂ ਇੱਕ ਪੰਤਾਲੀ ਤਰਾਨਵੇਂ ਛੇ ਸੌ ਤਰੇਹਠ।
ਹਾਂ ਠੀਕ ਆ। ਤੇ ਨਾਮ?
ਹਾਂਜੀ। ਨਾਮ ਮੇਰਾ ਸੁਖਵੰਤ ਸਿੰਘ।
ਸੁਖਵੰਤ ਸਿੰਘ।
ਹਾਂਜੀ
ਤੇ ਵੈਸੇ ਨਿੱਕਾ ਸ਼ਾਰਟ ਕਰਕੇ ਕਾਲਾ ਵੀ ਕਹਿ ਦਿੰਦੇ ਆ।
ਹਾਂਜੀ ਹਾਂਜੀ, ਜ਼ਿਆਦਾ ਚੱਲਦਾ ਤੇਰਾ ਕਾਲਾ ਕਾਲਾ ਹੀ।
ਤੇ ਕਾਲਾ ਕਾਲਾ ਕਹਿੰਦੇ ਨਾ, ਕਾਲਾ ਬਾਈ ਆ ਗਿਆ, ਭੂਰਿਆਂ 'ਚ ਛਾ ਗਿਆ, ਫੜ ਕੇ ਭੂਰਿਆਂ ਵਿੱਚ ਧੱਕ ਪਾ ਗਿਆ, ਹਨਾ।
ਹਾਂਜੀ ਹਾਂਜੀ। ਵੀਰ ਜੀ ਕਰਦੇ ਵੀਰ ਬੜੇ ਫੋਨ ਕਰਦੇ ਸਾਨੂੰ, ਲੀਲੀ ਲੱਭ ਕੇ ਦੋ, ਫਿਰ ਆਲੋ ਤੁਹਾਨੂੰ ਲਿਆਤਾ ਇਹ ਨਗੀਨਾ।
ਅੱਜ ਨੀਲੀ, ਅੱਜ ਨੀਲੀ ਨੀਲੀ ਹੋ ਜੂਗੀ, ਹਨਾ।
ਹਾਂਜੀ ਹਾਂਜੀ ਹਾਂਜੀ।
ਆਓ ਇੱਧਰ ਵੱਜੋ।
ਵਜੋ ਬੜੇ ਪਿਛਲੀ ਵਾਰ ਵੀਰ ਜੀ, ਪਿਛਲੀ ਵਾਰ ਆਪਣੀ ਮੈਂ ਵੇਖੀ, ਬੜੇ ਵੀਰ ਫੋਨ ਕਰਦੇ ਰਹੇ ਸਾਨੂੰ, ਫਿਰ ਲੱਭ ਕੇ ਦੋ ਲੋ ਲਿਆ ਦਿੱਤੀ ਜੀ।
ਹਾਂ, ਜਿੰਦੇ ਕਰਮਾਂ ਦੇ ਵੇਹਨੇ ਆ, ਕਹਿੰਦੇ ਘਰ ਦਾ ਨੀਰ ਲਿਖਿਆ ਜਾਂਦਾ। ਅੱਛਾ ਜੀ, ਅੱਜ ਉਦੋਂ ਵੀ ਸਿਰਾ ਤੋਹਫਾ, ਜਿਗਰੇ ਵਾਲਾ ਬੰਦਾ ਫੋਨ ਲਾਊ, ਹਨਾ।
ਅੱਜ ਦੁੱਧ ਸਿਰਾ ਤੋਹਫਾ ਹੀ ਆ ਜੀ। ਹਾਂਜੀ ਹਾਂਜੀ ਬਸ ਜੀ।
ਹਾਂ, ਵੇਖੋ ਕਿਹੜਾ ਜਿਗਰੇ ਵਾਲਾ, ਕਹਿੰਦੇ ਭਾਗ ਖੁੱਲਦੇ ਆ, ਹਨਾ, ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਆ।
ਬਸ ਜੀ। ਹਾਂਜੀ। ਹੈਂ
ਤੇ ਖੁੱਲ ਕੇ ਤੋਰਾ ਤਾਰਾ ਕਰਾਈਏ ਚੈੱਕ। ਲਓ ਜੀ, ਫੁਲਕਾਰੀਆਂ ਫਲਕੂਰੀਆਂ ਪਈਆਂ ਏ, ਨੋਟਾਂ ਦੇ ਹਾਰਾਂ ਦੇ ਨਾਲ ਸਵਾਗਤ ਕੀਤਾ ਗਿਆ ਇਹ ਨੀਲੀ ਰਾਵੀ ਦਾ ਬਾਈ ਕਾਲੇ ਦੇ ਫਾਰਮ ਤੇ। Welcome ਕਰਦੇ ਇਹਨੂੰ ਆਈਆਂ ਨੂੰ। ਠੀਕ ਆ ਜੀ, ਅੱਜ ਹੀ ਆਈ ਫਿਰ।
ਚੱਲ ਕਰ ਮਾਰ ਕੇ। ਹਾਂਜੀ, ਅੱਜ ਹੀ ਲਿਆਂਦੀ ਜੀ।
ਵਾਹ ਜੀ ਵਾਹ। ਤਾਂ ਸੋਚਿਆ ਕਿ ਕੋਈ ਪਤਾ ਨਹੀਂ ਹੁੰਦਾ ਕਹਿੰਦੇ ਕਰਮਾਂ 'ਚ ਲਿਖੀ ਜਾਵੇ ਤੇ ਹੁਣ ਇਹਦੀ ਵੀਡੀਓ ਬਣਾਈਏ, ਹਨਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਭਰ ਜੂਗੀ, ਨਾਲ ਦੁੱਧ ਦੀ ਵੀ ਗੱਲ ਕਰੀਏ।
ਵੀਰ ਜੀ ਕਰਮਾਂ ਵਾਲੀ ਦਾ ਦੂਜਾ ਸੂਆ ਜੇ, ਪਹਿਲੇ ਸੂਏ ਦਾ ਸੋਲਾਂ ਸੋਲਾਂ ਸਤਾਰਾਂ ਕਿਲੋ ਦੁੱਧ ਨੇ ਭਰਿਆ ਜੇ।
ਅੱਛਾ ਜੀ, ਭਰ ਸਕਦੀ ਜੇ ਇਹਨੇ ਨਾ ਦਿੱਤਾ, ਦੇਣਾ ਕਿੰਨੇ ਆ?
ਹਾਂਜੀ, ਤੇ ਪਰ ਐਗਟੀ ਆਪਣੀ ਗਰੰਟੀ ਦੇ ਨਾਲ ਆਪਾਂ ਵੀਹ ਕਿਲੋ ਦੁੱਧ ਦੇ ਥੱਲੇ ਦੇਵਾਂਗੇ।
ਵਾਹ ਜੀ ਵਾਹ, ਨਹੀਂ ਵੀ ਭਰ ਦੂਗੀ, ਜਿੱਡਾ ਥਾਂ ਲੇਵਾ ਕਰਮਾਂ ਵਾਲੀ ਗਾਵਾਂ ਕੋ ਲਾਈ ਬੈਠੀ ਆ।
ਹਾਂਜੀ ਹਾਂਜੀ
ਤੇ ਮੋੜ ਲਿਆ ਕੋਨੇ ਥੋੜਾ ਜਿਹਾ, ਮੈਨੂੰ ਜ਼ਿਆਦਾ ਨਾ ਖੁੱਲੀ ਖੱਲੀ ਜਿਵੇਂ ਛੱਡ ਛੱਡੀ ਨਾ ਫਾਰਮ 'ਚ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਵੀਰ ਜੀ, ਉਹ ਸਿੰਗਲ ਹੀ।
ਹਾਂ, ਤਲਿਆਰੇ ਦੀ ਔਲ ਮਨਾਉਂਦੀ ਆ, ਵੇਖਿਓ ਧਿਆਨ ਨਾਲ।
ਹਾਂਜੀ।
ਤਲਿਆਰੇ ਦੀ ਇੱਧਰ ਨੂੰ ਤੋਰ ਦਿਓ ਨਾਲ ਨਾਲ ਹੀ, ਨਹੀਂ ਤੇ ਸੰਗਲ ਪਾ ਲੈਣਾ, ਮੋਹਰੀ ਰਹਿਣ ਦੇਣੀ ਨਿਰੀ।
ਉਹਨੇ ਧਲਿਆਰਾ ਪਾਇਆ ਨਾ ਨਵਾਂ।
ਹੂੰ ਮੋਹਰੀ ਦਾ ਥੋੜਾ ਜਿਹਾ ਕਰਦੀ ਆ, ਖੁੱਲੀ ਰਹੀ।
ਹਾਂਜੀ, ਖੁੱਲੀ ਰਹੀ ਨਾ ਮੈਂ।
ਮੈਂ ਕਦੇ ਫਾਰਮ ਦੇ ਵਿੱਚ ਪੂਰੇ ਜਿਗਰਿਆਂ ਨਾਲ ਸਾਂਭੀ ਜਾਂਦੀ ਇਹੋ ਜਿਹੀ ਚੀਜ਼ ਹਨਾ।
ਹਾਂਜੀ
ਜੇ ਢੁੱਕੀ ਢੁੱਕੀ ਵੇਖੀ ਠੀਕ, ਨਹੀਂ ਤਾਂ ਵੀਹ ਕਿਲੋ ਦੁੱਧ ਚਵਾ ਕੇ ਦਵਾਂਗੇ ਥੱਲੇ।
ਵਾਹ ਜੀ। ਅੱਛਾ, ਵੀਹ ਕਿਲੋ ਦੁੱਧ ਚਵਾ ਕੇ ਦਵਾਂਗੇ ਜੇ ਤੇ ਗੱਪਣ ਗੱਪਣ ਵੇਖ ਗਈ ਸੱਤ, ਨਹੀਂ ਤੇ।
ਹਾਂਜੀ।
ਠੀਕ ਹੈ, ਨਹੀਂ ਤਾਂ ਵੀਹ ਕਿਲੋ ਚਵਾ ਕੇ ਦਵਾਂਗੇ।
ਵਾਹ ਜੀ ਵਾਹ, ਮੈਂ ਨਾ ਜੀ ਕਿਆ ਬਾਤਾਂ ਏ।
ਜੇ ਵੀਹ ਕਿਲੋ ਕੱਢੂਗੀ ਤੇ ਠੀਕ ਆ, ਜੇ
ਹਾਂ,
ਜੇ ਵੀਹ ਕਿਲੋ ਕੱਢੂ ਲੈ ਜਾਓ, ਨਹੀਂ ਤਾਂ ਰਹਿਣ ਦਿਓ।
ਨਾ ਕੱਢੂਗੀ ਤਾਂ ਪੰਜ ਪੰਜ ਹਜ਼ਾਰ ਰੁਪਈਆ ਨਾਲ ਤੁਹਾਨੂੰ ਦਵਾਂਗੇ ਹੋਰ ਨਾਲ, ਜੇ ਨਾ ਕੱਢੂਗੀ ਤੇ।
ਅੱਛਾ, ਅੱਜ ਪੂਰੀਆਂ ਗਰੰਟੀਆਂ ਆਫਰਾਂ ਸੱਜਣੋਂ ਕਰਤੀਆਂ ਬਾਈ ਕਾਲੇ ਨੇ।
ਹਾਂਜੀ। ਹਾਂ,
ਵੀਹ ਵੀਹ ਕਿਲੋ ਵਾਲੀਆਂ ਮਈਆਂ ਹਾਰੀ ਸਾਰੀ ਨਹੀਂ ਆ, ਕਿਉਂਕਿ ਮੋਹਰਾ ਦੇ ਦਿੰਦੀ ਨੀਲੀ ਜਿਹੜੀ ਮੈਂ ਆ ਉਹ ਟਾਮੀ ਟਾਮੀ।
ਹਾਰ ਸ਼ਿੰਗਾਰ ਕੇ ਹਾਰੀ ਸਾਰੀ ਦੇ ਨਹੀਂ ਹੁੰਦੇ, ਇਹੋ ਜਿਹੀਆਂ ਚੀਜ਼ਾਂ ਦੇ ਹੁੰਦੇ ਹਾਰ ਸ਼ਿੰਗਾਰ।
ਵਾਹ ਜੀ ਵਾਹ, ਨਹੀਂ ਪੂਰੇ ਕੋਕੇ ਜੜੀ ਬੈਠੇ ਆ। ਲੋ ਜੀ, ਤੋਰਾ ਤਾਰਾ ਸੱਜਣੋਂ ਵੇਖ ਲਓ, ਸਾਰੀਆਂ ਨਿਸ਼ਾਨੀਆਂ ਕਰਦੀ ਕਵਰ ਤੇ। ਪਿੱਠ ਪੂੜਾ ਵੇਖੋ ਕਿੱਡਾ ਵੱਡਾ, ਕਿੱਡੀ ਚੌੜੀ। ਲਾਇਓ ਬੰਦੋ ਬਸ ਹੋਈ।
ਲਾ ਦਈਏ ਫੁਲਕਾਰੀ ਧੁੱਪ ਨੂੰ।
ਨਹੀਂ ਨਹੀਂ ਬੰਦੋ ਕੋਨੇ, ਇੱਥੇ ਵਿਖਾ ਦਿੰਨੇ ਅੰਦਰ ਲਾ ਕੇ। ਨਹੀਂ, ਅੱਜ ਚੀਜ਼ ਪੂਰੀ ਲਿਆਂਦੀ, ਦਿਲੋਂ ਲਿਆਂਦੀ ਆ। ਤੇ ਪਿੱਠ ਪੂੜਾ ਹੀ ਬੜਾ ਚੌੜਾ ਕਰਮ ਵਾਲੀ ਦਾ ਨਾ,
ਆ ਫੁਲਕਾਰੀ ਲਾ ਕੇ ਵਿਖਾ ਦਿਓ ਇੱਕ।
ਢਾਈ ਤੋਂ ਤਿੰਨ ਪਲੱਸ ਚੌੜੀ ਹੋ ਗਈ। ਵਾਹ ਜੀ ਵਾਹ, ਕਰਮਾਂ ਵਾਲੀ ਜਿੰਦੀ ਰਵੇ ਤੇ ਚੌੜੀ ਤੇ ਬਾਕੀ ਥਾਂ ਲੇਵਾ ਵੇਖੋ।
ਵੇਖੋ
ਵਾਹ ਜੀ ਵਾਹ, ਕਿੰਨਾ ਸਮਾਂ ਰਹਿ ਗਿਆ ਸੂਣ ਵਿੱਚ ਗੱਲ ਕਰੀਏ ਤੇ?
ਢਾਈ ਤਿੰਨ ਫੁੱਟ ਚੌੜੀ ਏਦਾਂ।
ਵੀਰ ਜੀ, ਉਹ ਅੱਗੋਂ ਵੀਰ ਆਪਣਾ ਉਹਦਾ ਨਤੀਜਾ ਲਾਵੇ ਵੀਰ ਜੀ, ਇਸ ਟਾਈਮ ਤੇਰੇ ਥੱਲੇ ਦਸ ਦਿਨ ਮੈਂ ਜਲ ਜਾਂਦੀ ਆ।
ਦਸ ਦਿਨ।
ਵਾਹ ਜੀ, ਦਸ ਦਿਨ।
ਹਾਂਜੀ।
ਸਾਰੀਆਂ ਨਿਸ਼ਾਨੀਆਂ ਧੁੰਨ ਤੇ ਵੀ ਹੈਗੇ ਦਾਗ ਨਾ, ਉਹ ਧੁੰਨ ਤੇ ਵੀ ਹੈਗਾ ਹੈ, ਸਾਰੀਆਂ ਨਿਸ਼ਾਨੀਆਂ ਹੀ ਕਵਰ ਕਰਦੀ ਆ, ਮੇਨ ਧੁੰਨ ਤੇ ਹੀ ਚਾਹੀਦੀ ਆ।
ਸਾਰਾ ਸਾਰਾ ਕੁਛ ਹੀ ਵੀਰ ਚੰਗੀ ਤਰ੍ਹਾਂ। ਬਸ ਜੀ, ਹਾਂਜੀ ਹਾਂ। ਚੋਣ ਚ ਚੋਣ ਚ ਵੀਰ ਜੀ ਰੂੰ ਜੇ ਰੂੰ ਜਿਹਨੂੰ ਆਂਦੇ ਮੈਂ ਨਾ ਰੂੰ।
ਹਾਂ, ਪੋਲੀ ਟਿੱਪਣ ਆਈ ਆ, ਥਾਣੀ ਨੋਕ ਵਾਲਾ ਤੇ ਟਿੱਪਣ ਤੇ ਆਪੇ ਚੰਗੀ ਹੋਣੀ ਆ।
ਹਾਂਜੀ
ਇਹ ਥੱਲੇ ਪੂਰਾ ਆਰਡਰ ਤਿਆਰ ਕਰਕੇ ਦੋਗੇ।
ਫੇਸ ਕੁਆਲਿਟੀ ਮੁਖੜਾ ਵਿਖਾਈਏ ਕਰਾਂ ਮੁਖੜਾ ਹਨਾ। ਵਾਹ ਜੀ ਵਾਹ, ਦੋਵੇਂ ਅੱਖਾਂ ਹੀ ਬਿੱਲੀਆਂ ਮਲੌਰੀਆਂ ਹਨਾ, ਪਿਓਰ ਬਿੱਲੀ ਮਣਕੀ ਅੱਖ ਤੇ ਚੀਰ।
ਹਾਂਜੀ ਹਾਂਜੀ। ਤਾਂ ਵੀਰ ਜੀ ਜੀ ਕਰਦਾ ਜਦ ਫੋਟੋਆਂ ਹੀ ਲਵਾਈ ਜਾਈਏ ਨੇ।
ਹੂੰ ਨਹੀਂ ਚਿੱਤ ਤੇ ਕਰਦਾ ਨੂੰ ਵਾਰ-ਵਾਰ ਘੁਮਾਈਏ, ਪਰ ਟਾਈਮ ਨਹੀਂ ਹੈਗਾ ਨਾ।
ਹਾਂਜੀ, ਪਰ ਆਈ ਨਾ ਅੱਜ ਹੀ ਆਈ ਨਾ, ਕਾਹਲੀ ਪੈਣ ਡਈ ਆ।
ਹੂੰ ਤੇ ਹੁਣ ਕਰੀਏ ਇਹਦੀਆਂ ਤਾਰੀਫਾਂ ਛੱਡ ਕੇ ਮੁੱਲ ਦੀ ਗੱਲ ਕਰੀਏ।
ਮੁੱਲ ਤਾਂ ਵੀਰ ਜੀ ਜਿਹਦਾ ਕਰਦਾ ਫੋਨ ਤੇ ਹੀ ਕਰੀਏ,
ਲੋਕੀ ਪੰਜ ਪੰਜ ਲੱਖ ਵੀ ਕਰੀ ਜਾਂਦੇ ਇਹੋ ਜਿਹੀਆਂ ਨੂੰ।
ਹੂੰ
ਫੋਨ ਤੇ ਹੀ ਕਰੀਏ। ਚਲੋ ਤੁਸੀਂ ਜਿਵੇਂ ਆਂਦੇ ਤੇ ਕਰ।
ਨਹੀਂ ਫੋਨ ਤੇ ਨਾ ਕਰੀਏ, ਡਰ ਕੇ ਕਰੀਏ ਆਪਾਂ ਆਪਾਂ ਸਾਹਮਣੇ ਲਿਆਂਦੀ ਪੈਸੇ ਲਾ ਕੇ, ਇਹ ਤੇ ਜਿਗਰੇ ਵਾਲੇ ਨੇ ਲੈਣੀ, ਤੁਹਾਨੂੰ ਪਹਿਲਾਂ ਦੱਸਿਆ, ਜਿਹਦਾ ਜਿਗਰਾ ਉਹ ਦੂਜੇ ਨੇ ਤੇ ਫੋਨ ਹੀ ਨਹੀਂ ਲਾਉਣਾ, ਲੱਤਾਂ ਕੰਬ ਜਾਣੀਆਂ।
ਹਾਂਜੀ ਹਾਂਜੀ ਹਾਂਜੀ। ਬਸ ਜੀ, ਇਹ ਦੋ ਲੱਖ ਢਾਈ ਲੱਖ ਡਿਮਾਂਡ ਜੇ ਜੀ ਵੀਰ ਜੀ ਇਹਦੀ।
ਅੱਛਾ, ਢਾਈ ਲੱਖ ਡਿਮਾਂਡ ਤੇ ਮਾਨ ਤੇ ਤਾਨ ਤੇ ਪਿਆਰ ਕੀ ਕਰੀਏ?
ਹਾਂਜੀ। ਤੇ ਆ
ਪੰਜ ਹਜ਼ਾਰ ਛੋੜ ਕਰ ਦਾਂਗੇ ਵਿੱਚ।
ਪੰਜ ਕਰੀਏ?
ਹਾਂਜੀ
ਨਹੀਂ ਹੋਰ ਪੰਜ ਕਰੀਏ ਨਾ,
ਨਹੀਂ, ਚੱਲ ਪੰਜ ਦੋ ਚਾਲੀ ਦੇ ਦਾਂਗੇ।
ਦੋ ਚਾਲੀ ਦੀ ਦੇ ਦਾਂਗੇ।
ਹਾਂਜੀ।
ਹਾਂਜੀ। ਇਹ ਤੋਂ ਵੀਰ ਜੀ ਉਹ ਫੋਨ ਲਾਵੇ ਜਿਹਨੇ ਨੂੰ ਹੱਥ ਪਾਉਣਾ ਵੀਰ, ਕੋਈ ਐਵੇਂ ਨਾ ਫੋਨ ਲਾਵੇ ਵੀ
ਠੀਕ ਆ,
ਸਵਾਦ ਲੈਣਾ ਲੈਣਾ ਫੋਨ ਲਾ ਦੇ ਫਿਰ।
ਵੀ ਡੇਢ ਲੈ ਲਾ, ਦੋ ਲੈ ਲਾ।
ਇਹ ਲਾਉਣਾ ਹੀ ਉਹਨੇ ਆ, ਸਾਡੇ ਵਰਗੀਆਂ ਲੱਤਾਂ ਕੰਬਦੀਆਂ ਤੇ ਉਹਦੀਆਂ ਆਪੇ ਕੰਬਣੀਆਂ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਦੋ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਆ, ਤੇ ਥੋੜਾ ਬਹੁਤਾ ਛੋਟ ਛੱਪਾ ਘਰਾਂ ਦਾ ਪਿਆਰ ਜਿਹੜਾ
ਘਰ ਆਏ ਦਾ ਮਾਨਤਾਨ ਕਰ ਦਾਂਗੇ।
ਉਹਦਾ ਵੀਰ ਜੀ ਜੇ ਕੋਈ ਦੂਰੋਂ ਵੀਰ ਆਪਾਂ ਉਹਦਾ ਮਾਣ ਤਾਣ ਕਰਾਂਗੇ ਜੀ।
ਕਰਨਗੇ। ਹਾਂ, ਬਾਕੀ ਮੈਂ ਚੰਗੀ ਸਾਡੇ ਦਿਲ ਨੂੰ ਲੱਗੀ, ਜਿੰਨੇ ਵੀਰ ਨੇ ਬਰੀਡ ਤੇ ਕੰਮ ਕਰਨਾ ਨਾ, ਉਹ ਟਾਈਮ ਨਾਲ ਫੱਟੇ ਚੁੱਕ ਦਿਓ।
ਹਾਂਜੀ। ਜੇ ਕੋਈ ਜੇ ਕੋਈ ਸੌ ਕਿਲੋਮੀਟਰ ਤੇ ਕੋਈ ਹੋਊਗਾ ਲੈਣ ਵਾਲਾ ਵੀਰ ਹੋਊਗਾ ਤੇ ਆਪਾਂ ਨੂੰ ਕਿਰਾਇਆ ਵੀ ਆਪਾਂ ਕੋਲੋਂ ਦੇਵਾਂਗੇ ਘਰੇ।
ਆਫਰ ਫ੍ਰੀ।
ਹਾਂ, ਆਫਰ ਫ੍ਰੀ।
ਵਾਹ ਜੀ ਵਾਹ, ਸਾਰੀਆਂ ਆਫਰਾਂ ਗਰੰਟੀਆਂ ਫੁੱਲ।
ਹਾਂਜੀ ਹਾਂਜੀ।
ਠੀਕ ਆ ਜੀ, ਵਾਹ ਜੀ ਵਾਹ, ਬਹੁਤ ਵਧੀਆ। ਤੇ ਸੱਜਣੋ ਖਰੀਦਦਾਰੀ ਜ਼ਰੂਰ ਕਰਿਓ, ਇਹੋ ਜਿਹੇ ਨਗੀਨੇ ਜਿਹੜੇ ਵਾਰ-ਵਾਰ ਨਹੀਂ ਮਿਲਣੇ। ਤੇ ਅਗਲੀ ਵੀਡੀਓ ਦੇ ਨਾਲ ਮਿਲਦੇ ਆ, ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।